ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ Bhai Ghanaiya Lok Sewa Charitable society ਬ- ਰਜਿਸਟਰਡ ਬਰਨਾਲੇ ਤੋਂ ਜੀ। ਅੱਜ ਅਸੀਂ ਪਿੰਡ ਰੂੜੇਕੇ ਗੁਰਮੇਲ ਸਿੰਘ ਦੇ ਘਰੇ ਪਹੁੰਚੇ ਹਾਂ। ਅੱਜ ਤੁਹਾਨੂੰ ਘਰ ਦਿਖਾਉਣੇ ਜੀ। ਪਹਿਲਾਂ ਤਾਂ ਘਰ ਦੇ ਬਹੁਤ ਮਾੜੇ ਹਾਲਾਤ ਨੇ ਜੀ। ਤੁਸੀਂ ਘਰ ਦੇਖ ਸਕਦੇ ਹੋ ਵੀਰ ਦਾ, ਜੋ ਕਿ ਸੱਤ ਵੀ ਡਿੱਗਣ ਵਾਲੀ ਹੈਗੀ। ਤੁਸੀਂ ਦੇਖ ਸਕਦੇ ਹੋ ਇੱਕੋ ਹੀ ਕਮਰਾ, ਭਰਾ ਭਰਾ ਕੋਲ ਇੱਕੋ ਹੀ ਕਮਰਾ ਸੀ। ਇਹ ਗੁਰਮੇਲ ਸਿੰਘ ਪਿੰਡ ਰੂੜੇਕੇ ਪਰਿਵਾਰ ਹੈ ਜੀ, ਬਹੁਤ ਗਰੀਬ ਪਰਿਵਾਰ ਹੈ ਜੀ। ਥੋੜੇ ਦਿਨ ਪਹਿਲਾਂ ਇਹ ਘਰ ਦਾ ਮੁਖੀ ਸੀ ਜਿਹੜਾ ਬੜਾ ਅੱਤ ਦੀ ਗਰੀਬੀ ਦੇ ਵਿੱਚ ਜੂਝ ਰਿਹਾ ਸੀਗਾ। ਇਹ ਜੋ ਗੁਰਮੇਲ ਸਿੰਘ ਸੀਗਾ, ਥੋੜੇ ਦਿਨ ਪਹਿਲਾਂ ਕਿਸੇ ਦੇ ਮ- ਮਿਹਨਤ ਮਜ਼ਦੂਰੀ ਕਾ ਮ, ਦਿਹਾੜੀ ਲਾਉਣ ਗਿਆ ਸੀ, ਉੱਥੇ ਦੇ ਸਿਰ ਤੇ ਸੱਤ ਡਿੱਗ ਗਈ ਜੀ। ਸੱਤ ਡਿੱਗ ਗਈ ਵੀਰ ਦੀ, ਘਰ ਦੇ ਮੁਖੀ ਦੀ ਡੈਥ ਹੋ ਗਈ ਗੁਰਮੇਲ ਸਿੰਘ ਦੀ। ਤੁਸੀਂ ਬਾਈ ਜੀ ਦੇਖ ਸਕਦੇ ਹੋ, ਭਰਾ ਦੇ ਤਿੰਨ ਬੱਚੇ ਸੀਗੇ, ਘਰ ਦੇ ਮੁਖੀ ਦੀ ਡੈਥ ਹੋ ਗਈ। ਉਹ ਭੈਣ ਬੈਠੇ ਨੇ ਜੋ ਕਿ ਅੰਗਹੀਨ ਨੇਗੇ। ਮੰਗਲਵਾਰ ਦਸ ਤਰੀਕ ਦਾ ਭੋਗ ਆ ਜੀ, ਮੰਗਲਵਾਰ ਦਸ ਤਰੀਕ ਦਾ ਭੋਗ ਆ। ਘਰ ਦੇ ਵਿੱਚ ਬੜੀ ਗਰੀਬੀ ਆ, ਤੁਸੀਂ ਦੇਖ ਸਕਦੇ ਹੋ ਕੱਚਾ ਵਿਹੜਾ ਸਾਰਾ, ਇੱਕੋ ਹੀ ਕਮਰਾ ਆ, ਹੋਰ ਕੋਈ ਕਮਰਾ ਨਹੀਂ। ਉਧਰ ਬਾਥਰੂਮ ਵੀ ਦੇਖ ਸਕਦੇ ਹੋ ਤੁਸੀਂ, ਬਾਥਰੂਮ ਤੇ ਵੀ ਅ, ਸਲੇਟਾਂ ਪਈਆਂ ਹੋਈਆਂ ਨੇ, ਕੋਈ ਉਹਦਾ ਪਰਦਾ ਨਹੀਂ ਹੈਗਾ। ਤੇ ਬੜਾ ਹੀ ਗਰੀਬ ਪਰਿਵਾਰ ਆ ਗੁਰਮੇਲ ਸਿੰਘ ਪਿੰਡ ਰੂੜੇਕੇ, ਜੋ ਕਿ ਦਸ ਤਰੀਕ ਦਾ ਭੋਗ ਆ ਜੀ, ਦਿਨ ਮੰਗਲਵਾਰ ਦਾ। ਆਹੀ ਦਸ ਤਰੀਕ ਦਾ, ਦਸ ਜੂਨ ਦਾ ਭੋਗ ਆ ਦੋ ਹਜ਼ਾਰ ਪੱਚੀ। ਬੜਾ ਹੀ ਗਰੀਬ ਪਰਿਵਾਰ ਆ। ਉਹ ਭੈਣ ਦੇ ਤਿੰਨ ਬੱਚੇ ਨੇ ਜੀ, ਭੈਣ ਆਪ ਅੰਗਹੀਣ ਆ, ਘਰ 'ਚ ਕੋਈ ਕਮਾਈ ਦਾ ਸਾਧਨ ਨਹੀਂ ਜੀ। ਅਸੀਂ ਇੱਥੇ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਥੋੜਾ ਥੋੜਾ ਦਸਵੰਧ ਕੱਢ ਕੇ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਜੀ। ਕੋਈ ਵੀ ਵੀਰ ਇਹਨਾਂ ਨੂੰ ਕੋਈ ਰਾਸ਼ਨ ਦੀ ਸੇਵਾ ਦੇ ਸਕਦਾ, ਕੋਈ ਆਰਥਿਕ ਸਹਾਇਤਾ ਦੇ ਸਕਦਾ। ਘਰ ਵੀ ਤੁਸੀਂ ਤੁਹਾਡੇ ਸਾਹਮਣੇ ਇੱਕੋ ਹੀ ਕਮਰਾ ਡਿੱਗਣ ਵਾਲਾ ਗਾ, ਤੇ ਜ਼ਰੂਰ ਮਦਦ ਕਰੋ ਜੀ। ਬਾਕੀ ਤੁਹਾਡੀ ਪਰਿਵਾਰ ਨਾਲ ਗੱਲ ਕਰਾਉਣੀ ਹੈ ਜੀ। ਕਿਵੇਂ ਭਾਣਾ ਵਾਪਰਿਆ ਸਾਰਾ, ਕੀ ਹੋਇਆ ਸੀਗਾ?
ਭਾਣਾ ਤਾਂ ਇਸ ਤਰ੍ਹਾਂ ਜੀ, ਕੰਮ ਤੇ ਗਏ ਸੀਗੇ।
ਠੀਕ ਹੈ ਜੀ।
ਮਿਸਤਰੀ ਨਾਲ ਮਜ਼ਦੂਰੀ ਕਰਦੇ ਸੀਗੇ।
ਠੀਕ ਹੈ ਜੀ।
ਉੱਥੇ ਕੋਈ ਸੱਤ ਪਾ ਰਹੇ ਸੀਗੇ ਜੀ।
ਅੱਛਾ ਜੀ।
ਉਹ ਸੱਤ ਡਿੱਗਣ ਦੇ ਕਾਰਨ ਇਹ
ਸੱਤ ਡਿੱਗਣ ਦੇ ਕਾਰਨ ਮੌਤ ਹੋ ਗਈ ਗੁਰਮੇਲ ਸਿੰਘ ਦੀ।
ਹਾਂਜੀ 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 ਉਹ ਥੱਲੇ
ਤੇ ਇਹ ਕਿੰਨੇ ਦਿਨ ਪਹਿਲਾਂ ਦੀ ਗੱਲ ਹੈ ਜੀ?
ਇਹ ਆਪਣੇ ਇਕੱਤੀ ਤਰੀਕ ਦੀ ਗੱਲ ਹੈ।
ਇਕੱਤੀ ਤਰੀਕ ਦੀ ਗੱਲ ਆ ਸੰਗਤ ਜੀ, ਅੱਜ ਪੰਜ ਤਰੀਕ ਹੋ ਗਈ, ਪੰਜ ਦਿਨ ਪਹਿਲਾਂ ਦੀ ਗੱਲ ਆ ਗਈ। ਤੇ ਪ- ਜਿਹੜੀ ਸੰਗਤ ਨੂੰ ਤੁਸੀਂ ਕੀ ਬੇਨਤੀ ਕਰਨਾ ਚਾਹੁੰਦੇ ਹੋਗੇ, ਜਿੰਨਾ ਜਿਹੜੇ ਭਰਾਵਾਂ ਨੇ ਆਪਣੀ ਵੀਡੀਓ ਦੇਖਣੀ ਹੈ?
ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ ਹੱਥ ਜੋੜ ਕੇ ਸਭ ਨੂੰ ਕਿ ਸਾਡੀ ਇਸ ਭੈਣ ਦਾ ਮਦਦ ਕੀਤੀ ਜਾਵੇ ਤੇ ਇਹ ਬਹੁਤ ਆਪ ਵੀ ਕੋਈ ਕਮਾਈ ਕਰ ਨਹੀਂ ਸਕਦੇ, ਹੈ ਨਹੀਂ ਕੋਈ ਘਰ ਦੇ ਵਿੱਚ ਕਮਾਉਣ ਵਾਲਾ, ਤੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ।
ਅਹ ਭੈਣ ਨਾਲ ਗੱਲ ਕਰਵਾਉਣੇ ਆ ਜੀ, ਜੋ ਕਿ ਗੁਰਮੇਲ ਸਿੰਘ ਦੇ ਘਰ ਦੇ ਨੇ ਜੀ। ਉਹੀ ਗੁਰਮੇਲ ਸਿੰਘ ਹੀ ਘਰ ਦਾ ਮੁਖੀ ਸੀ ਜੀ, ਉਹਨਾਂ ਦੇ ਸਿਰ ਤੇ ਘਰ ਚੱਲਦਾ ਸੀ। ਹੁਣ ਘਰ ਦੇ ਵਿੱਚ ਕੋਈ ਕਮਾਈ ਦਾ ਸਾਧਨ ਨਹੀਂ। ਇਹ ਤਿੰਨ ਬੱਚੇ ਨੇ ਕਿ ਤੁਸੀਂ ਦੇਖ ਸਕਦੇ ਹੋ। ਇਹ ਜੋ ਭੈਣ ਆ, ਇਹ ਵੀ ਥੋੜਾ ਦਿਮਾਗੀ ਮੈਂਟਲੀ ਆ ਜੀ, ਦਿਮਾਗੀ ਇਹਦੀ ਘਰ ਦੀ ਗਰੀਬੀ ਕਾਰਨ ਇਹਦਾ ਇਲਾਜ ਵੀ ਨਹੀਂ ਹੋ ਸਕਿਆ ਜੀ। ਇਹਦੇ ਦਿਮਾਗ ਦਾ ਘਰ ਦੀ ਗਰੀਬੀ ਕਾਰਨ ਇਲਾਜ ਵੀ ਨਹੀਂ ਹੋ ਸਕਿਆ। ਦਸ ਤਰੀਕ ਦਸ ਜੂਨ ਦਾ ਭੋਗ ਆ ਜੀ ਗੁਰਮੇਲ ਸਿੰਘ ਦਾ, ਪਿੰਡ ਰੂੜੇਕੇ। ਜ਼ਰੂਰ ਇਸ ਪਰਿਵਾਰ ਦੀ ਮਦਦ ਕਰੋ ਜੀ। ਕੋਈ ਪਰਿਵਾਰ ਅ, ਕੋਈ ਵੀ ਭਰਾ ਦਾਨੀ ਵੀਰ ਰਾਸ਼ਨ ਦੀ ਸੇਵਾ ਕਰ ਸਕਦਾ, ਕੋਈ ਪਰਿਵਾਰ ਦੀ ਆਰਥਿਕ ਸਹਾਇਤਾ ਕਰ ਸਕਦਾ। ਘਰ ਡਿੱਗਣ ਵਾਲਾ ਇੱਕੋ ਹੀ ਕਮਰਾ ਗਾ, ਬੜੀ ਗਰੀਬੀ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਜੂਝ ਰਿਹਾ। ਅ, ਭੈਣ ਨਾਲ ਗੱਲ ਕਰਾਉਣੇ। ਭੈਣ ਭੈਣ ਮੇਰੀਏ, ਜਿਹੜੇ ਦਾਨੀ ਵੀਰਾਂ ਨੇ ਤੁਹਾਡੀ ਮਦਦ ਕਰਨੀ ਆ, ਤੁਸੀਂ ਉਹਨਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ ਹੋ ਜਾਂ ਕੀ ਘਰ ਦੇ ਹਾਲਾਤ ਸੀ, ਕਿੱਦਾਂ ਉਹਨਾਂ ਦੇ ਸਿਰ ਤੇ ਤੁਹਾਡਾ ਗੁਜ਼ਾਰਾ ਚੱਲਦਾ ਸੀਗਾ?
ਸੀ ਦੇਖੋ ਜੀ, ਤਾਂ ਬਾਂਹ ਦਾ ਆਪਰੇਸ਼ਨ ਹੋਇਆ ਸੀ ਵੀਰੇ, ਉਵੇਂ ਇੱਕ ਸਾਡਾ ਗੁਜ਼ਾਰਾ ਕਰਦਾ ਸੀ, ਪੀਕ ਪੈ ਰਹੀ ਸੀਗੀ।
ਉੱਚੀ ਬੋਲੋ। ਕਾਹਦੇ ਚ ਪੀਕ ਪੈ ਰਹੀ ਸੀ?
ਬਾਂਹ 'ਚ ਪਲੇਟਾਂ ਪਈਆਂ ਹੋਈਆਂ ਸੀ।
ਅੱਛਾ। Okay okay.
ਮੈਂ ਆਪ ਬੱਜੋ ਬੱਤੀ ਜੀ, ਤਿੰਨ ਮੇਰੇ ਬੱਚੇ ਨੇ ਜੀ, ਸਾਡਾ ਉਹੀ ਗੁਜ਼ਾਰਾ ਕਰ ਰਿਹਾ ਸੀ।
ਭੈਣ ਵੀ ਭਾਵੁਕ ਹੋ ਗਈ ਜੀ। ਭੈਣ ਵੱਲੋਂ ਬੇਨਤੀ ਆ ਵੀ ਜੋ ਗੁਰਮੇਲ ਸਿੰਘ ਦੀ ਇਹਨਾਂ ਦੇ ਘਰ ਦੇ ਮੁਖੀ ਸੀ, ਉਹਨਾਂ ਦੇ ਬਾਂਹ ਦੇ ਵਿੱਚ ਪਲੇਟਾਂ ਪਈਆਂ ਹੋਈਆਂ ਸੀ, ਬਾਂਹ ਦੇ ਵਿੱਚ ਪੀਕ ਪਈ ਹੋਈ ਸੀ। ਘਰ ਦੀ ਗਰੀਬੀ ਦੇ ਕਾਰਨ ਉਹ ਉਸੇ ਤਰ੍ਹਾਂ ਹੀ ਕੰਮ ਤੇ ਜਾਂਦੇ ਸੀ, ਪੀਕ ਪੈਣ ਦੇ ਬਾਵਜੂਦ ਬਾਂਹ ਦੇ ਵਿੱਚ। ਹੁਣ ਉਹਨਾਂ ਦੀ ਡੈਥ ਹੋ ਗਈ। ਘਰ ਦੇ ਬੜੇ ਮਾੜੇ ਹਾਲਾਤ ਨੇ ਜੀ ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਜੀ। ਕੋਈ ਵੀ ਭੈਣ ਨੂੰ ਅੱਗੇ ਵਾਸਤੇ ਕੋਈ ਰੁਜ਼ਗਾਰ ਚਲਾ ਕੇ ਦੇ ਸਕਦਾ, ਭੈਣ ਅੰਗਹੀਨ ਆ, ਜਾਂ ਕੋਈ ਭੈਣ ਦਾ ਪੱਕਾ ਕੋਈ ਰਾਸ਼ਨ ਲਾ ਸਕਦਾ ਦਾਨੀ ਵੀਰ, ਤਾਂ ਜ਼ਰੂਰ ਮਦਦ ਕਰਿਓ ਜੀ। ਭੋਗ ਦਸ ਜੂਨ ਦਾ, ਇਸੇ ਛੇਵੇਂ ਮਹੀਨੇ ਦਾ, ਠੀਕ ਹੈ ਜੀ, ਦਸ ਜੂਨ ਦਾ ਭੋਗ ਆ। ਪਿੰਡ ਰੂੜੇਕੇ ਗੁਰਮੇਲ ਸਿੰਘ ਦਾ ਘਰ ਆ। ਇਹ ਇੱਧਰ ਜਿਹੜੀਆਂ ਰੂੜੇਕੇ ਕਲੋਨੀਆਂ ਵੱਜਦੀਆਂ ਨੇ ਜੀ, ਉੱਥੇ ਇਹ ਆਪਣਾ ਭਰਾ ਦਾ ਮਕਾਨ ਹੈਗਾ ਤੇ ਜ਼ਰੂਰ ਇਸ ਪਰਿਵਾਰ ਦੀ ਮਦਦ ਕਰੋ ਜੀ। ਨੰਬਰ ਹੈਗਾ ਅਠਾਨਵੇਂ ਜ਼ੀਰੋ ਚੌਂਤੀ ਦਸ ਤਿੰਨ ਸਤਾਸੀ। ਕੋਈ ਵੀ ਸੌ, ਪੰਜ ਸੌ, ਹਜ਼ਾਰ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਨੰਬਰ ਅਠਾਨਵੇਂ ਜ਼ੀਰੋ ਚੌਂਤੀ ਦਸ ਤਿੰਨ ਸਤਾਸੀ। ਇਸ ਸ- ਸੰਪਰਕ ਨੰਬਰ ਤੇ ਤੁਸੀਂ ਪਰਿਵਾਰ ਦਾ ਨੰਬਰ ਵੀ ਲੈ ਸਕਦੇ ਹੋ, ਪਰਿਵਾਰ ਦਾ ਖਾਤਾ ਨੰਬਰ ਵੀ ਲੈ ਸਕਦੇ ਹੋ, ਗੂਗਲ ਪੇ ਨੰਬਰ ਵੀ ਲੈ ਸਕਦੇ ਹੋ ਤੇ ਜ਼ਰੂਰ ਇਸ ਪਰਿਵਾਰ ਦੀ ਮਦਦ ਕਰੋ ਜੀ। ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਕਾ ਤੂੰ ਗਏ?
ਆ ਲੈ ਕੇ ਜਾਈ ਕਾਲੇ।